ਦੀ ਆਪਣੀ ਕੀ ਰਿਕਵਰੀ ਹੈ ਜੀ ਪਾਰਟ 2 ਦੀ?
ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ ਅਤੇ ਮਾਨਯੋਗ ਡੀਆਈਜੀ ਲੁਧਿਆਣਾ ਰੇਂਜ ਦੇ ਦਿਸ਼ਾ ਨਿਰਦੇਸ਼ ਅਧੀਨ ਗੈਂਗਸਟਰਾਂ ਤੇ ਵਾਰ ਸਾਡਾ ਲਗਾਤਾਰ ਚਾਲੂ ਹੈ। ਇਸੀ ਦੀ ਲੜੀ ਵਿੱਚ 3 ਦਿਨਾਂ ਦਾ ਸਪੈਸ਼ਲ ਆਪਰੇਸ਼ਨ ਪ੍ਰਹਾਰ 2 ਕੱਲ੍ਹ ਤੋਂ ਸ਼ੁਰੂ ਕੀਤਾ ਗਿਆ। ਇਹ 3 ਦਿਨਾਂ ਦਾ ਆਪਰੇਸ਼ਨ ਹੈ। ਪਹਿਲੇ ਦਿਨ ਹੀ ਅਸੀਂ 125 ਤੋਂ ਜ਼ਿਆਦਾ ਮਾੜੇ ਅਨਸਰਾਂ ਨੂੰ ਕਾਬੂ ਕੀਤਾ ਹੈ। ਇਹਨਾਂ ਦੇ ਵਿੱਚੋਂ ਕਾਫੀਆਂ ਦੀ ਅਰੈਸਟਾਂ ਪਾਈਆਂ ਨੇ ਤੇ ਕਾਫੀਆਂ ਦੇ ਖਿਲਾਫ ਰੋਕੂ ਕਾਰਵਾਈਆਂ ਵੀ ਹੋਈਆਂ ਹਨ। ਇਹਨਾਂ ਚੋਂ ਜਿਹੜੇ ਦੋ ਵੱਡੇ ਪੈਡਲਰ ਫੜੇ ਗਏ ਨੇ ਅਤੇ ਇੱਕ ਵੱਡਾ ਨਸ਼ਾ ਤਸਕਰ ਫੜਿਆ ਗਿਆ ਹੈ। ਨਾਲ ਹੀ ਤਿੰਨ ਗੈਂਗਸਟਰ ਐਸੋਸੀਏਟਸ ਵੀ ਫੜੇ ਗਏ ਹਨ।
ਮਾਛੀਵਾੜਾ ਸਾਹਿਬ ਵੀ ਪਤਾ ਲੱਗਿਆ ਕਿ ਪੰਜਾਬੀ ਸਿੰਗਰ ਭਰਾ ਨਾਲ ਫੜੀ ਗਈ ਹੈ, ਉਹ ਕੀ ਮਾਮਲਾ ਹੈ?
ਦੇਖੋ, ਜਿਹੜੇ ਵੀ ਸਾਰੇ ਲੋਕਾਂ ਦੇ ਇਨਪੁਟ ਸੀ, ਸੇਫ ਪੰਜਾਬ ਹੈਲਪਲਾਈਨ ਤੇ ਟਿਪ ਸੀ ਅਤੇ ਜਿਹੜੀ ਸਾਡੀ ਐਂਟੀ ਗੈਂਗਸਟਰ ਹੈਲਪਲਾਈਨ ਹੈ 9394693946, ਇਹਨਾਂ ਦੇ ਇਨਪੁਟਸ ਨੂੰ ਗੈਦਰ ਕਰਕੇ ਜਿੰਨੀ ਵੀ ਅਸੀਂ ਐਕਸ਼ਨੇਬਲ ਇੰਟੈਲੀਜੈਂਸ ਗੈਦਰ ਕਰ ਪਾਏ, ਉਹਦੇ ਹਿਸਾਬ ਤੋਂ ਅਸੀਂ ਸੰਵੇਦਨਸ਼ੀਲ ਇਲਾਕਿਆਂ ਵਿੱਚ ਕਾਸੋ ਕੀਤਾ। ਇਹਦੇ ਨਾਲ ਹੀ ਕਈ ਹੌਟਸਪੌਟਸ ਵੀ ਸਾਹਮਣੇ ਆਏ, ਜਿਵੇਂ ਕਿ ਤੁਸੀਂ ਮੈਂਸ਼ਨ ਕੀਤਾ, ਮਾਛੀਵਾੜਾ ਸਾਹਿਬ ਨੇ ਵੀ ਇੱਕ ਭੈਣ ਤੇ ਭਰਾ ਨੂੰ ਕਾਬੂ ਕੀਤਾ, ਇਹਨਾਂ ਤੋਂ ਹੈਰੋਇਨ ਦੀ ਰਿਕਵਰੀ ਹੋਈ ਹੈ। ਇਹ ਜੀ ਕੋਈ ਪੁਰਾਣੀ ਪੰਜਾਬੀ ਸਿੰਗਰ ਦੱਸਦੇ ਨੇ, ਜਿਨ੍ਹਾਂ ਦੇ ਖੇਤਾਂ ਵਿੱਚ ਹੀ ਇਹਨਾਂ ਨੇ ਇੱਕ ਡੇਰਾ ਬਣਾ ਰੱਖਿਆ ਸੀ, ਜਿੱਥੇ ਐਤਵਾਰ ਅਤੇ ਵੀਰਵਾਰ ਨੂੰ ਲੋਕਾਂ ਦਾ ਇਕੱਠ ਹੁੰਦਾ ਸੀ। ਇਹ ਭੈਣ ਭਰਾ ਆਪ ਵੀ ਨਸ਼ੇ ਦਾ ਸੇਵਨ ਕਰਦੇ ਸੀ ਅਤੇ ਤਸਕਰੀ ਵੀ ਕਰਦੇ ਸਨ। ਇਹਦੇ ਨਾਲ ਹੀ ਜੀ ਇਹਦੀ ਜਿਹੜੀ ਕ੍ਰਿਮੀਨਲ ਹਿਸਟਰੀ ਹੈ ਇਸ ਲੇਡੀ ਦੀ, ਪਰਮਜੀਤ ਕੌਰ ਦੀ, ਇਹਦੇ 2023 8ਵੇਂ ਮਹੀਨੇ ਵਿੱਚ ਇਹ ਤੇ ਪਰਚਾ ਹੋਇਆ ਸੀ 304 ਧਾਰਾ ਦੇ ਅਧੀਨ। ਇੱਕ ਡਰੱਗ ਓਵਰਡੋਜ਼ ਦੇ ਕਾਰਨ ਇੱਕ ਬੰਦੇ ਦੀ ਮੌਤ ਹੋ ਗਈ ਸੀ, ਉਹਦੇ ਵਿੱਚ ਜੀ ਇਹ ਦੋਸ਼ਣ ਸੀ ਅਤੇ 2023 ਇਹਨੇ ਵੂਮਨ ਜੇਲ੍ਹ ਕੱਟੀ ਹੈ ਅਤੇ ਹੁਣ ਇਹ ਬੇਲਡ ਆਊਟ ਸੀ। ਇਹਦੇ ਨਾਲ ਹੀ ਇਨਫੋਰਸਮੈਂਟ ਤੇ ਇਕੁਅਲ ਫੋਕਸ ਪਾਉਂਦੇ ਹੋਏ ਨਾਲ ਹੀ ਜਿਹੜਾ ਕਮਿਊਨਿਟੀ ਆਊਟਰੀਚ ਵਾਲਾ ਜਿਹੜਾ ਐਸਪੈਕਟ ਹੈ, ਇਹ ਤੇ khanna ਪੁਲਿਸ ਤੇ ਸਿਵਲ ਪ੍ਰਸ਼ਾਸਨ ਨੇ ਮਿਲ ਕੇ ਹੌਟਸਪੌਟ ਦੀ ਲਿਸਟਿੰਗ ਕੀਤੀ ਅਤੇ ਹੁਣ ਅਸੀਂ ਹੌਟਸਪੌਟ ਅਡਾਪਟ ਕਰਨੇ ਸ਼ੁਰੂ ਕਰ ਦਿੱਤੇ ਹਨ। ਅੱਜ ਅਸੀਂ ਮੀਟ ਮਾਰਕੀਟ ਵਿਖੇ ਫਲੈਗ ਮਾਰਚ ਕੀਤਾ, ਉਦੋਂ ਬਾਅਦ ਲੋਕਾਂ ਨਾਲ ਰੂਬਰੂ ਹੋਏ ਤੇ ਉਹਨਾਂ ਦੇ ਐਲਾਨ ਕੀਤਾ ਕਿ ਅਸੀਂ ਮੀਟ ਮਾਰਕੀਟ ਨਾਮਕ ਡਰੱਗ ਹੌਟਸਪੌਟ ਖੰਨੇ ਦਾ, ਉਹਨੂੰ ਅਸੀਂ ਗੋਦ ਲਿੱਤਾ ਹੈ। ਇਹ ਤੇ ਸਾਡੀ ਇਨਫੋਰਸਮੈਂਟ ਦੇ ਨਾਲ ਨਾਲ ਇਕੁਅਲ ਫੋਕਸ ਰਹੇਗਾ ਇਸ ਏਰੀਆ ਦੇ ਸੈਨੀਟੇਸ਼ਨ ਤੇ। ਇੱਥੇ ਬੱਚਿਆਂ ਦਾ ਡਰੋਪ ਆਊਟ ਰੇਟ ਵੀ ਕਾਫੀ ਜ਼ਿਆਦਾ ਹੈ, ਇਹ ਤੇ ਵੀ ਇਸ ਫੋਕਸ ਕੀਤਾ ਜਾਏਗਾ। ਇਹਨਾਂ ਦੇ ਜਿਹੜੇ ਪੈਂਡਿੰਗ ਡਾਕੂਮੈਂਟਸ ਦੇ ਕਾਰਨ ਇਹਨਾਂ ਦੀ ਸਕੂਲਾਂ 'ਚ ਐਡਮਿਸ਼ਨ ਨਹੀਂ ਹੋ ਰਹੀ ਸੀ, ਉਹਦੇ ਨਾਲ ਵੀ ਅਸੀਂ ਸਿਵਲ ਪ੍ਰਸ਼ਾਸਨ ਨਾਲ ਮਿਲ ਕੇ ਇਹਨਾਂ ਦੇ ਵੱਧ ਚੜ੍ਹ ਕੇ ਸਕੂਲਾਂ 'ਚ ਦਾਖਲਾ ਕਰਾਵਾਂਗੇ। ਨਾਲ ਹੀ ਇੱਕ ਸੈਲਫ ਹੈਲਪ ਗਰੁੱਪ ਬਣਾਉਣ ਦਾ ਵੀ ਅੱਜ ਐਲਾਨ ਕੀਤਾ ਗਿਆ ਹੈ।
ਇਸ ਏਰੀਆ ਦੀ ਬਿਊਟੀਫਿਕੇਸ਼ਨ ਤੇ ਵੀ ਕੰਮ ਕੀਤਾ ਜਾਵੇਗਾ। ਸੈਨੀਟੇਸ਼ਨ ਦੇ ਨਾਲ ਨਾਲ ਇੱਥੇ ਬੋਰਡ ਲਾਏ ਜਾਣਗੇ ਜਿਹੜੇ ਕਿ ਮੋਟੀਵੇਸ਼ਨਲ ਹੋਣਗੇ ਤੇ ਇਹਨਾਂ ਨੂੰ ਹਾਈਜੀਨ ਆਪਣੀ ਮੇਨਟੇਨ ਕਰਨ ਲਈ ਪ੍ਰੇਰਿਤ ਕਰਨਗੇ। ਮੈਂ ਖੰਨਾ ਵਾਸੀਆਂ ਨੂੰ ਬੇਨਤੀ ਕਰਦੀ ਹਾਂ ਕਿ ਜਿਹੜਾ ਸਾਡਾ ਯੁੱਧ ਨਸ਼ਿਆਂ ਵਿਰੁੱਧ ਤੇ ਗੈਂਗਸਟਰਾਂ ਤੇ ਵਾਰ ਹੈ, ਇਹ ਇਕੱਲਾ ਪੁਲਿਸ ਇਸ ਜੰਗ ਨੂੰ ਨਹੀਂ ਜਿੱਤ ਸਕਦੀ। ਸਾਡਾ, ਤੁਹਾਡਾ, ਪ੍ਰੈਸ ਦਾ ਅਤੇ ਐਨਜੀਓਜ਼ ਦਾ ਅਸੀਂ ਸਾਥ ਮੰਗਦੇ ਹਾਂ ਕਿ ਤੁਸੀਂ ਸਾਡੇ ਮੋਢੇ ਨਾਲ ਮੋਢਾ ਲਾ ਕੇ ਇਸ ਜੰਗ ਵਿੱਚ ਅਸੀਂ ਜਿੱਤ ਪ੍ਰਾਪਤ ਕਰੀਏ। ਧੰਨਵਾਦ।